ਅੱਜ ਹੈੱਲਥ ਵੈਲਨੈਸ ਸੈਂਟਰ ਜੱਜਲ ਦੇ ਸਟਾਫ ਦੇ ਵੱਲੋਂ ਸਰਬੱਤ ਦੇ ਭਲੇ ਲਈ ਜੁਗ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨ ਆਪਣੇ ਸੈਂਟਰ ਤੇ ਪਵਾਏ ਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਇਸ ਸਮੇਂ ਮਾਨਯੋਗ ਐਸਐਮਓ ਡਾਕਟਰ ਰਵੀਕਾਂਤ ਗੁਪਤਾ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਇਸ ਸਮੇਂ ਪਿੰਡ ਦੀ ਪੰਚਾਇਤ ਅਤੇ ਗੁਰਦੁਆਰਾ ਕਮੇਟੀ ਜੱਜਲ ਵੱਲੋਂ ਮਾਨਯੋਗ ਐਸਐਮਓ ਰਵੀਕਾਂਤ ਗੁਪਤਾ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਐਸਐਮਓ ਸਾਹਿਬ ਵੱਲੋਂ ਪਿੰਡ ਦੀ ਪੰਚਾਇਤ ਤੇ ਨਗਰ ਨਿਵਾਸੀਆਂ ਨੂੰ ਸੰਬੋਧਨ ਕੀਤਾ ਤੇ ਹਸਪਤਾਲ ਦੇ ਵਿੱਚ ਮਿਲ ਰਹੀਆਂ ਸੇਵਾਵਾਂ ਦੇ ਬਾਰੇ ਵਿਸਤਾਰਪੂਰਵਕ ਚਾਨਣਾ ਪਾਇਆ।
ਕੋਈ ਵੀ ਭਾਈ ਭੈਣ ਤੁਹਾਡੇ ਤਲਵੰਡੀ ਸਾਬੋ ਆ ਕੇ ਦੇਖੇ ਕਿ ਉੱਥੇ ਬਿਲਕੁਲ ਕਰਪਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਜ਼ੀਰੋ ਟੋਲਰੈਂਸ ਫॉर ਕਰਪਸ਼ਨ ਜੋ ਸਰਕਾਰ ਦੀ ਨੀਤੀ ਹੈ, ਉਸ ਤੇ ਚੱਲਿਆ ਜਾ ਰਿਹਾ ਹੈ। ਕੋਈ ਕਿਸੇ ਤੋਂ ਪੰਜ ਰੁਪਏ ਲਿੱਤੇ ਨਹੀਂ ਜਾ ਰਹੇ। ਡਿਲੀਵਰੀਆਂ ਫ੍ਰੀ ਹੋ ਰਹੀਆਂ, ਗੋਡਿਆਂ ਦੇ ਆਪਰੇਸ਼ਨ ਫ੍ਰੀ ਹੋ ਰਹੇ ਆ, ਡਾਕਟਰ ਨਵੇਂ ਬਹੁਤ ਆ ਗਏ, ਦੰਦਾਂ ਦੇ ਡਾਕਟਰ ਨਵੇਂ ਆ ਚੁੱਕੇ ਨੇ, ਹੱਡੀਆਂ ਦੇ ਡਾਕਟਰ ਨਵੇਂ ਆ ਚੁੱਕੇ ਨੇ। ਕਿਸੇ ਭਾਈ ਭੈਣ ਨੂੰ ਕੋਈ ਵੀ ਸੁਵਿਧਾ ਚਾਹੀਦੀ ਹੈ, ਕੋਈ ਡੈਥ ਬਰਥ ਸਰਟੀਫਿਕੇਟ ਹੈ, ਕਿਸੇ ਤੋਂ ਕੋਈ ਪੈਸਾ ਲਿੱਤਾ ਨਹੀਂ ਜਾ ਰਿਹਾ। ਮੈਂ ਇੱਕ ਇੱਕ ਰੁਪਈਆ ਵੀ ਕੋਈ ਜੇ ਲੈਂਦਾ ਤਾਂ ਮੈਂ ਬਰਦਾਸ਼ਤ ਨਹੀਂ ਕਰਦਾ ਔਰ ਲੈਣ ਦਿੰਦਾ ਨਹੀਂ। ਥਾਂ ਥਾਂ ਤੇ ਬੋਰਡ ਲਵਾ ਚੁੱਕੇ ਆ ਮੈਂ ਉੱਥੇ। ਔਰ ਜੋ ਸਿਹਤ ਸੁਵਿਧਾਵਾਂ, ਸਾਢੇ ਤਿੰਨ ਸੌ ਚਾਰ ਸੌ ਤਰ੍ਹਾਂ ਦੀ ਦਵਾਈਆਂ ਉੱਥੇ ਫ੍ਰੀ ਮਿਲ ਰਹੀਆਂ ਨੇ। ਮੈਨੂੰ ਨਹੀਂ ਲੱਗਦਾ ਕਿ ਜੋ ਇਹ ਜੋ ਇਹ ਨੀਤੀਆਂ ਸਰਕਾਰੀ ਹਸਪੀਟਲ ਤਲਵੰਡੀ ਸਾਬੋ ਤੇ ਚੌਵੀ ਪੱਚੀ ਸਬ ਸੈਂਟਰਾਂ 'ਚ ਚੱਲ ਰਹੀਆਂ ਨੇ ਔਰ ਮਿੰਨੀ ਪੀਐਚਸੀ, ਆਮ ਆਦਮੀ ਕਲੀਨਿਕਾਂ ਜੋ ਨੇੜੇ ਤੇੜੇ ਦੇ ਇਲਾਕੇ 'ਚ ਤਲਵੰਡੀ ਚੱਲ ਰਹੀਆਂ, ਪੂਰੇ ਪੰਜਾਬ 'ਚ ਹੋਣਗੀਆਂ। ਆਪਾਂ ਜ਼ਿਲ੍ਹੇ 'ਚ ਨੰਬਰ ਇੱਕ ਤਾਂ ਬਣ ਚੁੱਕੇ ਆ, ਪੰਜਾਬ 'ਚ ਨੰਬਰ ਇੱਕ ਵਾਸਤੇ ਮੇਰਾ ਉਪਰਾਲਾ ਚੱਲ ਰਿਹਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿੰਨੇ ਵੀ ਮੇਰੇ ਸਿਹਤ ਕਰਮਚਾਰੀ ਨੇ, ਜਿੰਨੇ ਵੀ ਮੇਰੇ ਪਿੰਡ ਦੇ ਲੋਕ ਨੇ, ਨਗਰ ਪੰਚਾਇਤਾਂ ਨੇ, ਮੇਰਾ ਪੂਰਾ ਸਹਿਯੋਗ ਦੇਣਗੀਆਂ। ਮੈਂ ਤੁਹਾਨੂੰ ਇੱਕ ਚੀਜ਼ ਠੋਕ ਕੇ ਕਹਿਣਾ, ਮੈਂ ਦਸ ਮਹੀਨੇ ਪਹਿਲਾਂ ਵੀ ਸਟੇਜ ਤੋਂ ਬੋਲਿਆ ਸੀਗਾ ਕਿ ਮੈਂ ਇਹ ਇਹ ਕੋਈ ਪੋਲੀਟੀਸ਼ੀਅਨ ਨਹੀਂ ਹੈ। ਤੁਹਾਨੂੰ ਇਹ ਗੱਲ ਦਿਲੋਂ ਕਹਿ ਰਿਹਾ ਸੀ। ਮੈਂ ਦਸ ਮਹੀਨੇ ਪਹਿਲਾਂ ਇੱਕ ਸਟੇਜ ਤੋਂ ਬੋਲਿਆ ਸੀ ਮਾਲਵਾ ਵੈਲਫੇਅਰ ਕਲੱਬ ਦੀ ਕਿ ਮੈਂ ਇਹ ਇਸ ਨੂੰ ਜਿਵੇਂ ਚੰਡੀਗੜ੍ਹ ਦਾ ਮੈਕਸ ਹਸਪੀਟਲ ਉੱਦਾਂ ਦਾ ਬਣਾ ਦੂੰਗਾ। ਲਗਭਗ ਉੱਦਾਂ ਦਾ ਬਣ ਚੁੱਕਿਆ ਹੈ। ਤੁਸੀਂ ਆ ਕੇ ਦੇਖੋ, ਮੇਰੇ ਚੈਂਬਰ ਚ ਆਓ, ਐਸਐਮਓ ਦਫ਼ਤਰ ਚ ਆਓ, ਹਸਪੀਟਲ ਚ ਆਓ, ਸਾਰੀਆਂ ਸੁਵਿਧਾਵਾਂ ਜੋ ਮਿਲ ਰਹੀਆਂ, ਪੂਰੇ ਮਾਲਵੇ ਇਲਾਕੇ ਦੀਆਂ ਬੈਸਟ ਸੁਵਿਧਾਵਾਂ ਮਿਲ ਰਹੀਆਂ। ਮੈਨੂੰ ਤਾਂ ਇਹੀ ਲੱਗਦਾ ਕਿ ਪੰਜਾਬ ਦੀਆਂ ਮਿਲ ਰਹੀਆਂ ਨੇ। ਤੁਹਾਡੇ ਲੋਕਾਂ ਦਾ ਸਹਿਯੋਗ ਚਾਹੀਦਾ ਹੈ। ਗਰੀਬ ਲੋਕਾਂ ਦੀ ਸੇਵਾ ਕਰਨਾ ਮੇਰਾ ਮਿਸ਼ਨ ਹੈ। ਕਰਪਸ਼ਨ ਫ੍ਰੀ ਫ੍ਰੀ ਐਨਵਾਇਰਮੈਂਟ ਹੋਵੇ ਮੇਰਾ ਮਿਸ਼ਨ ਹੈ। ਅਮੀਰਾਂ ਨੂੰ ਤਾਂ ਬਹੁਤ ਵੱਡੇ ਹਸਪਤਾਲ ਮਿਲ ਜਾਂਦੇ ਜੀ, ਬਹੁਤ ਬਹੁਤ ਪ੍ਰਾਈਵੇਟ ਹਸਪਤਾਲ ਹੈ। ਗੱਲ ਤਾਂ ਗਰੀਬਾਂ ਦੀ ਕੋਈ ਸੁਣਦਾ ਹੀ ਨਹੀਂ। ਜਾਂਦੇ ਆ ਵਿਚਾਰੇ, ਦਵਾਈ ਲੈਣ ਜਾਂਦੇ ਆ, ਉੱਥੋਂ ਹੀ ਮੁੜ ਜਾਂਦੇ ਨੇ। ਕਿਸੇ ਵੀ ਗਰੀਬ ਪਰਿਵਾਰ ਨੂੰ ਕੋਈ ਦਿੱਕਤ ਹੈ, ਕਦੇ ਨਹੀਂ ਸਮਝਦਾ ਕਿ ਮੈਂ ਐਸਐਮਓ ਹੈ। ਮੇਰੇ ਕਮਰੇ ਚ ਆਓ, ਨਾਲ ਦੀ ਨਾਲ ਦਵਾਈ ਚਾਹੇ ਮੈਨੂੰ ਕੋਲੋਂ ਖਰੀਦ ਕੇ ਦੇਣੀ ਪਵੇ, ਮੈਂ ਆਪ ਖਰੀਦ ਕੇ ਦੇਊਂਗਾ।
ਬੋਲੇ ਸੋ ਨਿਹਾਲ।
ਔਰ ਇਹ ਗੱਲ ਕੋਈ ਮੈਂ ਇਹ ਗੱਲ ਕੋਈ ਮੈਂ ਕੋਈ ਪੋਲੀਟੀਕਲ ਸਟੇਜ ਤੋਂ ਨਹੀਂ ਬੋਲ ਰਿਹਾ, ਗੁਰੂ ਦੇ ਦਰਬਾਰ 'ਚ ਬੋਲ ਰਿਹਾ। ਮੈਨੂੰ ਜੋ ਮਰਜ਼ੀ ਕਰਨਾ ਪੈ ਜੇ, ਕਿਸੇ ਭਾਈ ਭੈਣ ਦਾ ਕੋਈ ਡਿਲੀਵਰੀ ਕਰਾਣੀ ਹੈ, ਕਿਸੇ ਨੇ ਕੁਝ ਵੀ ਕੋਈ ਵੀ ਸਿਹਤ ਸੁਵਿਧਾਵਾਂ ਚਾਹੀਦੀ ਹੈ, ਜਿੰਨੀ ਦੇਰ ਤਲਵੰਡੀ ਸਾਬੋ ਮੈਂ ਇੱਥੇ ਐਸਐਮਓ, ਸੀਨੀਅਰ ਮੈਡੀਕਲ ਅਫਸਰ ਹੈ, ਤੁਹਾਨੂੰ ਬਿਲਕੁਲ ਕਰਪਸ਼ਨ ਫ੍ਰੀ ਐਨਵਾਇਰਮੈਂਟ ਮਿਲੂਗਾ। ਤੁਹਾਡੀ ਗੱਲ ਸੁਣੀ ਜਾਊਗੀ, ਤੁਹਾਡੇ ਕੰਮ ਹੋਣਗੇ। ਤੁਹਾਨੂੰ ਕਿਸੇ ਵੀ ਲੀਡਰ ਕੋਲ ਜਾਣ ਦੀ ਕੋਈ ਲੋੜ ਹੀ ਨਹੀਂ ਹੈ। ਕਿਉਂ ਜਾਣਾ ਤੁਹਾਡੇ?
ਜਦੋਂ ਮੈਂ ਤੁਹਾਡੇ ਵਾਸਤੇ ਉੱਥੇ ਬੈਠਾ, talwandisabo ਸਰਕਾਰੀ ਹਸਪਤਾਲ ਦਾ ਛੱਡੋ, talwandisabo ਦਾ ਕੋਈ ਐਸਡੀਐਮ ਦਫ਼ਤਰ ਕੰਮ ਹੋਰ ਕੰਮ ਹੈ ਤਾਂ ਵੀ ਦੱਸੋ, ਮੈਂ ਤਾਂ ਵੀ ਕਰਾ ਦੂੰਗਾ। ਮੈਂ ਕੋਈ ਬਠਿੰਡੇ ਸਰਕਾਰੀ ਹਸਪਤਾਲ ਦਾ ਕੰਮ ਹੈ ਉਹ ਵੀ ਹੋ ਜਾਊਗਾ, ਕੋਈ ਡੀਸੀ ਆਫਿਸ ਦਾ ਕੰਮ ਹੈ ਤੁਹਾਡਾ ਉਹ ਵੀ ਹੋ ਜਾਊਗਾ। ਕਿਤੇ ਕੋਈ ਜਾਣ ਦੀ ਤੁਹਾਨੂੰ ਲੋੜ ਨਹੀਂ ਹੈ, ਸਾਰੇ ਕੰਮ ਤੁਹਾਡੇ ਉੱਥੇ ਸਰਕਾਰੀ ਹਸਪਤਾਲ talwandisabo ਹੀ ਹੋਣਗੇ। ਕਿਸੇ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ। ਇੱਕ ਅਫਸਰ ਕਹਿ ਰਿਹਾ, ਮੈਂ ਕੋਈ ਇਲੈਕਸ਼ਨ ਨਹੀਂ ਲੜਨਾ, ਮੈਂ ਕੋਈ ਪੋਲਿਟਿਕਸ ਨਹੀਂ ਆਉਣਾ, ਇੱਕ ਅਫਸਰ ਹੋ ਕੇ ਮੈਂ ਲੋਕਾਂ ਦੀ ਸੇਵਾ ਕਰਨੀ ਹੈ। ਮੈਂ ਤਾਂ ਇਹੀ ਚਾਹੁੰਦਾ ਕਿ ਤੁਸੀਂ ਆਪਣਾ ਪਿਆਰ ਭਰਿਆ ਆਸ਼ੀਰਵਾਦ, ਪਿਆਰ ਭਰਿਆ ਹੱਥ ਮੇਰੇ ਸਿਰ ਤੇ ਰੱਖੋ। ਤੁਹਾਡਾ ਬੱਚਾ ਸਭ ਦਾ ਮੈਂ, ਕੋਈ ਮੇਰੇ 'ਚ ਘਮੰਡ ਨਹੀਂ ਹੈ। ਫਕੀਰੀ 'ਚ ਇੰਜੋਏ ਕਰਨ ਵਾਲਾ ਬ- ਬੰਦਾ ਮੈਂ। ਸ਼ੁਰੂ ਤੋਂ ਸਟੇਜ ਤੋਂ ਕਹਿੰਦਾ ਕਿ ਜੋ ਮਜ਼ਾ ਫਕੀਰੀ 'ਚ ਹੈ ਉਹ ਮਜ਼ਾ ਅਮੀਰੀ 'ਚ ਨਹੀਂ ਹੈਗਾ। ਜਿੰਨੇ ਵੀ ਸਾਧੂ ਸੰਤ ਹੋਏ, ਗੁਰੂ ਨਾਨਕ ਦੇਵ ਜੀ ਹੋਏ ਨੇ, ਪੀਰ ਪੈਗੰਬਰ ਹੋਏ ਨੇ, ਸਾਰੇ ਫਕੀਰ ਹੋਏ ਨੇ। ਔਰ ਫਕੀਰ ਬੰਦੇ ਨੂੰ ਟੈਨਸ਼ਨ ਨਹੀਂ ਹੁੰਦੀ ਕੋਈ, ਨਾ ਪੁਲਿਸ ਦੀ, ਨਾ ਵਿਜੀਲੈਂਸ ਦੀ, ਨਾ ਕੋਈ ਉਹਨੂੰ ਹਸਪਤਾਲ ਜਾਣ ਦੀ, ਨਾ ਕਿਸੇ ਵਕੀਲ ਦੀ ਟੈਨਸ਼ਨ ਹੁੰਦੀ। ਅਮੀਰਾਂ ਨੂੰ ਹੈ ਬਲੱਡ ਪ੍ਰੈਸ਼ਰ, ਸ਼ੂਗਰ ਅਮੀਰਾਂ ਦਾ ਵਾਧਾ, ਕਦੇ ਗਰੀਬਾਂ ਦਾ ਨਹੀਂ ਵਾਧਾ। ਇਸ ਕਰਕੇ ਮੇਰੀ ਇਹੀ ਸੋਚ ਨਾਲ ਚੱਲਿਆ ਕਿ ਜੋ ਜੋ ਮਜ਼ਾ ਫਕੀਰੀ ਮੇਂ ਉਹ ਮਜ਼ਾ ਅਮੀਰੀ ਮੇਂ ਨਹੀਂ। ਇੱਕ ਫਕੀਰ ਬੰਦਾ ਮੈਂ ਤਾਂ ਫਕੀਰ ਅੱਜ ਰੋਟੀ ਇੱਥੇ ਖਾ ਲਈ, ਕੱਲ੍ਹ ਇੱਥੇ ਖਾ ਲਈ, ਜਿਹੜੀ ਕਾਰ 'ਚ ਮਿਲ ਗਈ ਉਸ 'ਚ ਬੈਠ ਗਏ, ਕੋਈ ਟ੍ਰੇਨ ਮਿਲ ਗਈ ਉਸ 'ਚ ਬੈਠ ਗਏ, ਕੋਈ ਫਿਕਰ ਨਹੀਂ, ਨਾ ਜਿਉਣ ਦਾ ਡਰ ਹੈ, ਨਾ ਮਰਨ ਦਾ ਡਰ ਹੈ, ਕਿਸੇ ਚੀਜ਼ ਦਾ ਡਰ ਹੀ ਨਹੀਂ। ਇਸ ਕਰਕੇ ਓਪਨ ਪਲੇਟਫਾਰਮ ਤੋਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੀਬੀਆਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ ਬੇਨਤੀ ਹੈ ਕਿ ਤੁਸੀਂ ਕਿਸੇ ਵੀ ਸਿਹਤ ਸੁਵਿਧਾਵਾਂ ਵਾਸਤੇ ਇੱਧਰ ਉੱਧਰ ਨਹੀਂ ਭੱਜਣਾ, ਕਿਸੇ ਕਲਰਕ ਕੋਲ ਨਹੀਂ ਜਾਣਾ, ਕਿਸੇ ਕੋਲ ਨਹੀਂ ਜਾਣਾ, ਸਿੱਧਾ ਤੁਸੀਂ ਮੇਰੇ ਕੋਲ ਆਉਣਾ ਹੈ। ਫਤਿਹ ਪ੍ਰਵਾਨ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਦੋ ਮਿੰਟ ਦਿੱਤੇ ਬੋਲਣ ਵਾਸਤੇ।